ਦੀ ਧਰਤੀ ਮੇਰੇ ਪੰਜਾਬੀ ਵੀਰੋ। ਲਓ ਕਬੱਡੀ ਕਬੱਡੀ ਕਰਦਾ ਹੋਇਆ, ਪਰ ਆਹ ਬੋਦੀ ਵਾਲੇ ਦੀ ਧਰਤੀ ਹੈ, ਜਿੱਥੋਂ ਦੇ ਕਾਕੇ ਵਰਗੇ, ਜਿੱਥੋਂ ਦੇ ਰਿੱਕੀ ਵਰਗੇ, ਜਿੱਥੋਂ ਦੇ ਨੌਜਵਾਨ ਮੰਦਰ ਵਰਗੇ ਬੜਾ ਤਕੜਾ ਖੇਡੇ ਆ। ਲਓ ਪਰ ਦੂਜੇ ਪਾਸੇ ਸ਼ਿਕੰਜੇ ਟੈਟ ਕਰਦਾ ਹੋਇਆ, ਲਓ ਲੱਗਾ ਹੋਇਆ ਜੱਫਾ, ਲੱਕ ਨੂੰ ਲਪੇਟਾ ਪੈਂਦਾ ਹੋਇਆ। ਲਓ ਪੁਆਇੰਟ ਜਿਹੜਾ, ਹਾਂਜੀ।
ਨੰਬਰ ਕੌਣ ਲਿਖਦਾ ਦੂਸਰੇ? ਠੀਕ ਹੈ।
ਹਾਂਜੀ, ਪੁਆਇੰਟ ਜਿਹੜਾ ਜਾਫੀ ਦਾ ਜੀ, ਪੁਆਇੰਟ ਜਿਹੜਾ ਬੋਦੀ ਵਾਲੇ ਦੀ ਟੀਮ ਦੇ ਲਈ ਗੱਭਰੂ ਨੇ ਜਿਹੜਾ ਜੋੜ ਦਿੱਤਾ। ਅਗਲੀ ਕਬੱਡੀ ਚੱਲ ਵੀ ਨੌਜਵਾਨਾਂ, ਪਾ ਵੀ ਗੱਭਰੂਆ ਕਬੱਡੀ। ਬੋਦੀ ਵਾਲਾ ਖੜਕ ਸਿੰਘ ਪਿੰਡ ਹੈ ਇਸ ਨੌਜਵਾਨ ਦਾ। ਲਓ ਜ਼ਿਲ੍ਹਾ ਸ੍ਰੀ ਮੁਕਤਸਰ ਸਾਹਿਬ ਦੀ ਧਰਤੀ, ਵੱਡੀਆਂ ਰੌਣਕਾਂ ਲੱਗੀਆਂ ਹੋਈਆਂ ਨੇ Panni ਵਾਲੇ ਪਿੰਡ ਦੇ ਵਿੱਚ ਮੇਰੇ ਪੰਜਾਬੀ ਵੀਰੋ। ਲਓ ਕਬੱਡੀ ਕਬੱਡੀ ਕਰਦਾ ਹੋਇਆ ਨੌਜਵਾਨ ਵਿਰੋਧੀਆਂ ਦੇ ਪਾਲੇ ਦੇ ਵਿੱਚ ਪਾਈ ਹੋਈ ਪੈਲ, ਪਰ ਦੂਜੇ ਪਾਸੇ ਲਓ ਰਖਾਲੇ ਪਿੰਡ ਦੇ ਜਾਫੀ ਤਿੰਨ ਹੈ ਨੌਜਵਾਨ। ਲਓ ਇੱਕ ਕੰਨੀ ਤੇ ਨੌਜਵਾਨ ਕਾਲੂ, ਪਰ ਆਹ ਵੇਖੋ 2 ਨੰਬਰ ਤੋਂ ਮਾਰਿਆ ਧੱਕਾ।
ਕਿੰਨਾ Rangla Bangla Fazilka.
ਪੁਆਇੰਟ ਜਿਹੜਾ ਇਸ ਵੇਲੇ ਨੌਜਵਾਨ ਗੱਭਰੂ ਜਾਫੀ ਨੇ ਆਪਣੀ ਟੀਮ ਦੇ ਲਈ ਜਿਹੜਾ ਜੋੜ ਦਿੱਤਾ।
Rangla Bangla Fazilka. ਹੈ ਕਿਵੇਂ?
ਅਗਲੀਆਂ ਟੀਮਾਂ ਲੰਬੀ ਵਰਸਸ ਮਿੱਡਾ, ਦੋਨੇ ਟੀਮ ਤੋਂ ਜਲਦ ਗਰਾਊਂਡ ਦੇ ਵੱਲ ਆ ਜਾਣ।
ਆਪਣਾ ਹੀ ਹੈ। ਅੱਛਾ, ਇਹਨੂੰ
ਲੰਬੀ ਵਰਸਸ ਮਿੱਡਾ, ਦੋਨੇ ਗਰਾਊਂਡ ਦੇ ਵੱਲ ਆ ਜਾਣ।
ਬਾਈ ਇਹ ਕਿੰਨੇ ਚਲਾਈ ਆ?
ਉਸੇ ਤੇ ਹੀ।
YouTube ਤੇ?
ਹਾਂ।
ਔਰ ਕਦੇ ਮੇਰੇ ਮਿੱਤਰੋ, ਕਦੇ ਪਿੰਡ ਹੈਗਾ ਪੰਨੀ ਵਾਲਾ, ਪੰਨੀ ਵਾਲੇ ਪਿੰਡ ਮੇਰੇ ਮਿੱਤਰੋ ਕਬੱਡੀ ਖੇਡੀ ਜਾ ਰਹੀ ਆ।
ਓਏ।
ਉਹ ਤਿੰਨਾਂ ਦੇ ਵਿੱਚੋਂ ਇੱਕ ਨੇ ਕੀਤੀ ਹੋਈ ਟਰਾਈ, ਓਏ ਹੁੰਦੀ ਹੋਈ ਬੱਲੇ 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 ਬੱਲੇ। ਮੈਨੂੰ ਤਾਂ ਲੱਗਦਾ ਉਹ ਨੰਬਰ ਕਦੇ ਰੇਡਰ ਦਾ, ਮੈਨੂੰ ਤਾਂ ਲੱਗਦਾ ਨੰਬਰ ਕਦੇ ਰੇਡਰ ਦਾ। ਔਰ ਰਖਾਲਾ ਤੇ ਬੋਦੀ ਵਾਲੇ ਦਾ ਮੇਰੇ ਮਿੱਤਰੋ ਕਹਿੰਦੇ ਮੈਚ ਖੇਡਿਆ ਜਾ ਰਿਹਾ। ਪਿੰਡ ਰਖਾਲਾ ਤੇ ਬੋਦੀ ਵਾਲੇ ਦਾ ਕਹਿੰਦੇ ਮੇਰੇ ਮਿੱਤਰੋ ਮੈਚ ਖੇਡਿਆ ਜਾ ਰਿਹਾ। ਅਗਲਾ ਆਈਆਂ ਟੀਮਾਂ ਜੀ ਲੰਬੀ ਵਰਸਸ ਮਿੱਡਾ। ਉਹ ਮੈਨੂੰ ਤਾਂ ਲੱਗਦਾ ਲੰਬੀ ਔਰ
ਲੰਬੀ
ਲੰਬੀ ਨਹੀਂ ਪਤੰਦਰਾ, ਲੰਬੀ, ਹਾਂ ਲੰਬੀ ਬੋਲ।
ਉਹ ਗੱਭਰੂ ਨੇ ਜੱਫਾ ਲਾ ਕੇ ਬੱਲੇ ਬੱਲੇ ਕਰਵਾਤੀ ਹੈ।
ਬਹੁਤ ਸੋਹਣਾ ਪ੍ਰਦਰਸ਼ਨ ਕਰ। ਟੀਮਾਂ ਬੋਲ, ਅਗਲੀਆਂ ਟੀਮਾਂ ਬੋਲ।
ਟੀਮਾਂ ਜੀ ਲੰਬੀ ਵਰਸਸ ਮਿੱਡਾ, ਅਗਲੀਆਂ ਟੀਮਾਂ ਰਹਿਣ ਜੀ 50 ਕਿਲੋ ਦੀਆਂ ਤਿਆਰ। ਅਗਲਾ ਮੈਚ ਹੈ ਜੀ।
ਹਾਂਜੀ, ਲੰਬੀ ਵਰਸਸ ਮਿੱਡੇ ਦੀਆਂ ਦੋਨੇ ਟੀਮਾਂ ਆਪਦੇ ਆਪ ਨੂੰ ਜਲਦ ਤੋਂ ਜਲਦ ਜਿਹੜਾ ਰੈਡੀ ਕਰ ਲੈਣ ਬਿਨਾਂ ਕਿਸੇ ਦੇਰੀ ਤੋਂ। ਲਓ ਸਾਹਮਣੇ ਰਖਾਲਾ ਪਿੰਡ ਹੈ, ਲਓ ਵੱਖਰਾ ਜਿਹਾ ਨੌਜਵਾਨ ਨੇ ਫ੍ਰੈਂਚ ਕੱਟ ਕਰਵਾਇਆ ਹੋਇਆ, ਪਰ ਦੂਜੇ ਪਾਸੇ ਰੱਖਦਾ ਧੌਣ ਤੇ ਹੱਥ। ਆਹ ਵੇਖੋ ਨੌਜਵਾਨ ਵਾਟਾਂ ਵੜਦਾ ਤੁਰਿਆ ਜਾਂਦਾ ਕਿ ਲੋਕੀ ਖੜ ਖੜ ਵੇਖਣ ਬਾਈ, ਮੁੰਡੇ ਖੇਡਣ ਜਦੋਂ ਕਬੱਡੀ ਟੱਚ ਹੱਥ ਤੇ ਆ।
ਸੰਦੀਪ ਜੱਸਾ ਤੇ ਲੱਭੀ ਧੂੜਾਂ ਪੱਟੀ ਜਾਂਦੇ ਆ, ਜਿਨ੍ਹਾਂ ਨੇ ਦੁੱਧ ਮਾਵਾਂ ਦਾ ਪੀਤਾ। ਲੋਕੋ ਫੜਨੇ ਸੌਖੇ ਨਹੀਂ, ਦੁੱਲਾ ਲੱਖਾ ਤੇ ਕੁਲਜੀਤਾ। ਲਓ ਫੜਿਆ ਹੋਇਆ ਗੁੱਟ ਰਖਾਲੇ ਦੀ ਧਰਤੀ ਦਾ, ਲਓ ਘੁੰਗਰਾਲੇ ਜੇ ਵਾਲਾਂ ਵਾਲਾ ਨੌਜਵਾਨ ਇਸ ਵੇਲੇ ਚੀਨ ਦੀ ਕੰਧ ਬਣਦਾ ਹੋਇਆ। ਛੱਡ ਵੀ ਨੌਜਵਾਨਾਂ, ਪੁਆਇੰਟ ਜਿਹੜਾ ਜਾਫੀ ਨੇ ਆਪਣੀ ਟੀਮ ਦੇ ਲਈ ਗੱਭਰੂ ਨੇ ਜਿਹੜਾ ਜੋੜ ਦਿੱਤਾ। ਅਗਲੀ ਕਬੱਡੀ ਚੱਲ ਵੀ ਨੌਜਵਾਨਾਂ, ਇਹਦਾ ਰਖਾਲਾ ਪਿੰਡ ਹੈ ਮੇਰੇ ਪੰਜਾਬੀ ਵੀਰੋ। ਹਾਂਜੀ, ਕੀ ਸ਼ਿਕਵੇ ਸ਼ਿਕਾਇਤ ਹੈ ਮੇਵਾ ਸਿੰਘ ਜੀ? ਬਾਈ ਰੈਫਰੀ ਦਾ ਫੈਸਲਾ ਅਟੱਲ ਆ ਵੀਰਿਓ। ਆਓ ਬਾਈ ਜੀ, ਲੰਬੀ ਵਰਸਜ ਮਿੱਡਾ,
ਦੂਸਰਾ ਰਾਉਂਡ ਚੱਲ ਰਿਹਾ, ਕਿਸੇ ਦਾ ਕੋਈ ਇਤਰਾਜ਼ ਨਹੀਂ ਮੰਨਿਆ ਜਾਣਾ।
ਲੰਬੀ ਵਰਸਜ ਮਿੱਡਾ।
ਲੰਬੀ ਵਰਸਸ ਮਿੱਡਾ। ਖਿਡਾਰੀ ਸਾਈਡ ਤੇ ਬੈਠ ਜਾਣ ਬਈ, ਜਿਹੜੀ ਟੀਮ ਵਾਲੀ ਹੈ।
ਲਓ ਅਗਲੀ ਕਬੱਡੀ, ਇਹਦਾ ਰਿੰਕੂ ਨਾਮ ਹੈ ਮੇਰੇ ਪੰਜਾਬੀ ਵੀਰੋ। ਨੌਜਵਾਨ ਕਬੱਡੀ ਕਬੱਡੀ ਕਰ ਹੋਇਆ, ਪਰ ਪੁਆਇੰਟ ਜਿਹੜਾ ਰਿੰਕੂ ਨੇ ਆਪਣੀ।
ਖਿਡਾਰੀਓ, ਜਿਹੜੇ ਖਿਡਾਰੀ ਆ ਬੈਠ ਜਾਣ ਗਰਾਊਂਡ ਦੇ ਨਾਲ ਹੀ, ਮੈਚ ਦਾ ਆਨੰਦ ਮਾਣੋ ਬਈ।
ਹਾਂਜੀ ਹਾਂਜੀ, ਬਹੁਤ ਹੀ ਵਧੀਆ ਦਰਸ਼ਕ ਵੀਰੋ, ਰੌਚਕ ਮੁਕਾਬਲਾ ਤੁਹਾਡੇ ਸਾਹਮਣੇ ਖੇਡਿਆ ਜਾ ਰਿਹਾ ਹੈ। ਇੱਕ ਪਾਸੇ ਰਖਾਲਾ ਤੇ ਦੂਜੇ ਪਾਸੇ ਬੋਦੀ ਵਾਲਾ। ਲਓ ਰਿੰਕੂ ਮੇਰੇ ਪੰਜਾਬੀ ਵੀਰੋ ਰਖਾਲੇ ਪਿੰਡ ਦੀ ਧਰਤੀ ਦਾ ਗੱਭਰੂ ਕਬੱਡੀ ਕਬੱਡੀ ਕਰਦਾ ਹੋਇਆ ਵਿਰੋਧੀਆਂ ਦੇ ਪਾਲੇ ਦੇ ਵਿੱਚ ਵੱਧ ਵੱਧ ਕੇ ਕਬੱਡੀਆਂ ਪਾਉਣ ਦਾ ਲਓ ਦਮ ਰੱਖਦਾ, ਪਰ ਦੂਜੇ ਪਾਸੇ ਲਓ ਆਹ ਬੋਦੀ ਵਾਲਾ ਪਿੰਡ ਹੈ ਇਸ ਨੌਜਵਾਨ ਦਾ। ਹਾਂਜੀ, ਵਿਸਲ ਵੱਜ ਚੁੱਕੀ ਹੈ ਪਰ ਨੌਜਵਾਨਾਂ ਨੇ, ਹਾਂਜੀ, ਪੁਆਇੰਟ ਜਿਹੜਾ ਰਿੰਕੂ ਨੇ ਮੈਚ ਜਿਹੜਾ ਸਮਾਪਤ ਹੈ ਜੀ। ਠੀਕ ਹੈ ਜੀ, ਇਹਦੇ ਵਿੱਚੋਂ ਰਖਾਲੇ ਪਿੰਡ ਦੀ ਟੀਮ ਜੇਤੂ ਆ ਜੀ। ਆਓ ਜੀ ਲੰਬੀ ਵਰਸਜ ਮਿੱਡਾ, ਲੰਬੀ ਵਰਸਜ ਮਿੱਡਾ। ਚਲੋ ਵੀ ਚਲੋ ਗਰਾਊਂਡ, ਚਲੋ ਵੀ ਮੁੰਡਿਓ।
ਮਿੱਡਾ ਵਰਸਸ ਲੰਬੀ।
ਲੰਬੀ ਵਰਸਜ ਮਿੱਡਾ, ਦੋਨੇ ਟੀਮਾਂ ਗਰਾਊਂਡ ਦੇ ਵਿੱਚ ਆ ਜਾਣ। ਲੰਬੀ ਵਰਸਜ ਮਿੱਡਾ, ਲੰਬੀ ਦੀ ਟੀਮ ਹੱਥ ਖੜਾ ਕਰੇ ਬਈ ਲੰਬੀ। ਮਿੱਡੇ ਵਾਲੇ ਭਲਵਾਨ ਆ ਗਏ, ਠੀਕ ਆ। ਉਸ ਤੋਂ ਅੱਗੇ ਆ ਬਈ ਸਿੱਖ ਵਾਲਾ ਤੇ ਜੌੜਕੀ, ਸਿੱਖ ਵਾਲਾ ਵਰਸਜ ਜੌੜਕੀ। ਨਾਲ ਹੀ ਸਿੱਖ ਵਾਲਾ ਵਰਸਜ ਜੌੜਕੀ ਮੇਰੇ ਵੀਰੋ।
ਕਿਲੋ ਬਹੁਤ ਬਣ ਜਾਂਦਾ ਹੈ। ਹਾਂ।
ਬਾਈ ਜੀ ਪ੍ਰਬੰਧਕ ਵੀਰਾਂ ਕਨੀਓ ਬੇਨਤੀ ਆ, ਦੂਸਰਾ ਰਾਉਂਡ ਚੱਲ ਰਿਹਾ, ਹੁਣ ਕਿਸੇ ਵੀ ਟੀਮ ਤੇ ਕੋਈ ਵੀ ਇਤਰਾਜ਼ ਨਹੀਂ ਲਾ ਸਕਦਾ।
ਮੈਚ ਸਟਾਰਟ ਕਰਾਓ ਭੁੱਲਰ ਸਾਹਿਬ, ਮੈਚ ਸਟਾਰਟ ਕਰਾਓ।
ਹੁਣ ਕਿਸੇ ਦਾ ਕੋਈ ਵੀ ਇਤਰਾਜ਼ ਮੰਨਿਆ ਨਹੀਂ ਜਾਵੇਗਾ, ਹੱਥ ਬੰਨ੍ਹ ਕੇ ਬੇਨਤੀ ਹੈ ਜੀ।
ਜਾਂ ਤਾਂ ਕੱਚਾ ਛੱਡ ਦਿੰਦੀਆਂ, ਜੇ ਕੱਚਾ ਰਹਿ ਗਿਆ ਤਾਂ ਮੁਸ਼ਕ ਆਉਣ ਲੱਗ ਜੂ ਉਹਦੇ ਵਿੱਚੋਂ, ਤੇ ਜੇ ਮਾੜਾ ਜਿਹਾ ਪੱਕ ਗਿਆ ਤਾਂ ਉਹ ਪੈਣਾ ਕੌੜਾ ਹੋ ਜਾਂਦਾ।
ਹਾਂਜੀ, ਲੰਬੀ ਦੀ ਟੀਮ ਦਰਸ਼ਕ ਵੀਰੋ ਹੱਥ ਖੜਾ ਕਰੇ ਲੰਬੀ ਵਾਲੇ ਭਲਵਾਨ ਪਿੰਡ ਵਾਲੇ ਪਾਸੇ, ਔਰ ਮਿੱਡੇ ਪਿੰਡ ਦੇ ਭਲਵਾਨ ਸੜਕ ਵਾਲੇ ਪਾਸੇ ਖੇਡਣਗੇ।
ਰੁਪਈਆ ਕੋਈ 100 ਲੈ ਹਾਂ।
ਪਹਿਲੀ ਕਬੱਡੀ ਕਿਹੜੇ ਨੌਜਵਾਨ ਨੇ ਬੋਲਣਾ ਧਾਵਾ, ਸਮੇਂ ਦੀਆਂ ਬਾਤਾਂ।
ਆ ਕੱਢਤਾ।
ਆਹ ਕੀ ਗੱਲ ਆ ਭੁੱਲਰਾ, ਮੁੰਡਾ ਨੇ ਸਾਈਡ ਤੇ ਕੀਤਾ।
ਬਸ ਬਾਹਰ ਕੱਢੋ ਹੁਣ, ਬਾਹਰ ਕੱਢੋ ਜਾਂ 30
ਲੰਬੀ ਵਾਲੇ ਹੱਥ ਖੜਾ ਕਰ ਦੋ ਜੀ, ਮਿੱਡੇ ਵਾਲੇ ਵੀ ਹੱਥ ਖੜਾ ਕਰ ਦੋ ਜੀ।
ਇਹ ਮੁੰਡੇ ਦਾ ਵਜਨ ਜ਼ਿਆਦਾ ਉਹਨੇ ਮਗਰੋਂ ਪਿਆ ਹੈ।
ਆਓ ਜੀ, ਕਬੱਡੀ ਪਾਓ ਜੀ। ਅਗਲੀਆਂ ਟੀਮਾਂ ਵੀ ਤਿਆਰ ਰਹਿਣ, ਸਿੱਖ ਵਾਲਾ ਤੇ ਜੜਕਿਆ ਜੀ। ਆ ਮੇਰੇ ਮਿੱਤਰੋ, ਆਹ ਲੰਬੀ ਦੀ ਟੀਮ ਆ ਤੇ ਖਿਡਾਰੀ ਚਾਰ ਨੇ, ਚਾਰਾਂ ਦੇ ਵਿੱਚੋਂ ਵੇਖਾਂਗੇ। ਆਹ ਇੱਕ ਗੱਭਰੂ ਨੇ ਟਰਾਈ ਕੀਤੀ ਆ, ਆਹ ਮਿੱਡੇ ਵਾਲਾ ਵੇਖਾਂਗੇ ਗੱਭਰੂ ਰਹਿੰਦਾ ਹੈ ਜਾਂ ਮੁੜਦਾ। ਮੈਨੂੰ ਤਾਂ ਲੱਗਦਾ ਠਾ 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 ਠਾ। ਆਓ ਜੱਫਾ ਲਾ ਕੇ ਗੱਭਰੂ ਨੇ ਮੇਰੇ ਮਿੱਤਰੋ, ਬੱਲੇ ਬੱਲੇ ਕਰਵਾਤੀ ਆ। ਅਗਲੀਆਂ ਟੀਮਾਂ ਤਿਆਰ ਰਹਿਣ ਜੀ, ਸਿੱਖ ਵਾਲਾ ਤੇ ਜੜਕੀਆਂ, ਸਿੱਖ ਵਾਲਾ ਤੇ ਜੜਕੀਆਂ। ਆਓ ਮਿੱਡੇ ਵਾਲੇ ਦੋ ਨੇ, ਮਿੱਡੇ ਵਾਲੇ ਨੇ ਇੱਕ ਨੇ ਕੀਤੀ ਟਰਾਈ, ਹੋਰ ਨੰਬਰ ਕਦੇ ਸਿੱਖ ਵਾਲਾ ਜੁੜ ਗਿਆ। ਕਹਿ ਦਈਏ ਜਿਵੇਂ ਕਿ ਆਪਾਂ ਮਿੱਡਾ ਜੁੜ ਗਿਆ। ਉਧਰੋਂ ਕਾਲੇ ਮਿੱਡੇ ਵਾਲੇ ਹੋ ਗਏ ਚਾਰ ਸੀ, ਚਾਰਾਂ ਦੇ ਵਿੱਚੋਂ ਤਿੰਨ ਨੇ। ਆਓ ਮਿੱਡੇ ਵਾਲੇ ਨੇ ਪਾਈ ਹੋਈ ਰੇਡ, ਲੰਬੀ ਵਾਲੇ ਤਿੰਨ ਨੇ, ਤਿੰਨਾਂ ਦੇ ਵਿੱਚ ਵੇਖੋਗੇ ਕਿਹੜਾ ਲਾਈਨ ਗੱਭਰੂ ਕਰਦਾ, ਕਿਹੜਾ ਗੱਭਰੂ ਟਰਾਈ ਕਰਦਾ ਈ। ਆਓ ਅਗਲੇ ਕੀਤੀ ਹੋਈ ਟਰਾਈ, ਆਓ ਭੱਜ ਗਏ, ਓਏ ਭੱਜ ਗਏ, ਤਾੜੀਆਂ। ਆਓ ਜੱਫਾ ਲਾ ਕੇ ਤਾੜੀਆਂ ਵੱਜ ਗਈਆਂ ਜੀ। ਆਓ ਗੱਭਰੂ ਨੇ ਜਿਹੜਾ ਚੱਕ ਲਿਆ। ਆਓ ਜਿਵੇਂ ਵੇਟ ਤੋਲੀ ਦਾ ਹੱਡਾ। ਆਓ ਜੀ ਬਾਬਾ ਜੀ।
ਲਓ ਅਗਲੀ ਕਬੱਡੀ ਨੌਜਵਾਨਾਂ, ਪਾ ਵੀ ਗੱਭਰੂਆ ਕਬੱਡੀ। ਆਓ ਨਾਲ ਹੀ ਇਸ ਤੋਂ ਅਗਲੀਆਂ ਟੀਮਾਂ ਨੂੰ ਮੇਰੀ ਹੱਥ ਬੰਨ੍ਹ ਕੇ ਬੇਨਤੀ ਹੈ, ਸਿੱਖ ਵਾਲਾ ਵਰਸਿਸ ਜੌੜਕੀ, ਦੋਨੇ ਟੀਮਾਂ ਆਪਦੇ ਆਪ ਨੂੰ ਜਲਦ ਤੋਂ ਜਲਦ ਜਿਹੜਾ ਰੈਡੀ ਕਰ ਲੈਣ। ਲਓ ਸਾਹਮਣੇ ਪੁਆਇੰਟ ਜਿਹੜਾ ਗੱਭਰੂ ਨੇ ਆਪਣੀ ਟੀਮ ਦੇ ਲਈ ਜੋੜ ਦਿੱਤਾ। ਅਗਲੀ ਕਬੱਡੀ ਚੱਲ ਪਈ ਨੌਜਵਾਨਾਂ, ਪਾ ਵੀ ਗੱਭਰੂਆ ਕਬੱਡੀ। ਕਿਹੜੇ ਨੌਜਵਾਨ ਨੇ ਬੋਲਣਾ ਧਾਵਾ? ਸਮੇਂ ਦੀਆਂ ਬਾਤਾਂ, ਜਗਤਾਰ ਧਨੌਲੇ ਨੇ ਧੁੰਮਾਂ ਪਾਈਆਂ ਵਿੱਚ ਮੈਦਾਨਾਂ, ਜਿਹਦੇ ਲਾਏ ਜੱਫਿਆਂ ਨੂੰ ਕੋਮਲਾ ਕਰਦਾ ਯਾਦ ਜ਼ਮਾਨਾ। ਲਓ ਸਾਹਮਣੇ ਦੇਖੋ ਪਾਈ ਹੋਈ ਕਬੱਡੀ, ਪਰ ਦੂਜੇ ਪਾਸੇ ਲੰਬੀ ਪਿੰਡ ਦੇ ਜਾਫੀ ਤਿੰਨ ਹੈ। ਲਓ ਕਿਹੜਾ ਨੌਜਵਾਨ ਡੱਕਦਾ, ਕਿਹੜਾ ਰੱਖਦਾ ਸਮੇਂ ਦੀਆਂ ਬਾਤਾਂ। ਆਹ ਵੇਖੋ ਜੀ, ਸੈੱਟ ਖੇਰੂ ਖੇਰੂ ਤੇ ਪੁਆਇੰਟ ਜਿਹੜਾ ਧਾਵੀ ਨੇ ਆਪਣੀ ਟੀਮ ਦੇ ਲਈ ਗੱਭਰੂ ਨੇ ਜਿਹੜਾ ਜੋ। ਲਓ ਲੰਬੀ ਦੀ ਧਰਤੀ, ਇਹਨੂੰ ਸੂਈ ਕਹਿੰਦੇ ਆ ਮੇਰੇ ਪੰਜਾਬੀ ਵੀਰੋ। ਨੌਜਵਾਨ ਵੱਧ ਵੱਧ ਕੇ ਕਬੱਡੀਆਂ ਪਾਉਣ ਦਾ ਦਮ ਰੱਖਦਾ। ਲਓ ਲੰਬੀ ਪਿੰਡ ਦਾ ਸੂਈ, ਪਰ ਆਹ ਵੇਖੋ ਉਖੜਦੇ ਪੈਰ ਵੱਜ ਗਈ ਧੌਲ। ਚੱਲ ਵੀ ਚੱਲ ਨੌਜਵਾਨਾਂ, ਪੁਆਇੰਟ ਜਿਹੜਾ ਇਸ ਵੇਲੇ ਧਾਵੀ ਨੇ ਆਪਣੀ ਟੀਮ ਦੇ ਲਈ ਗੱਭਰੂ ਨੇ ਜਿਹੜਾ ਜੋੜ ਦਿੱਤਾ। ਅਗਲੀ ਕਬੱਡੀ ਚੱਲ ਨੌਜਵਾਨਾਂ, ਨਾਲ ਹੀ ਸਿੱਖ ਵਾਲਾ ਤੇ ਜੌੜਕੀ ਦੀਆਂ ਟੀਮਾਂ।
ਸਿੱਖ ਵਾਲੇ ਦੀ ਟੀਮ ਚੱਲਦੇ ਚੱਲਦਾ ਜਾਂ ਚੌੜਕੀਆਂ ਦੇ ਸਿੱਖ ਵਾਲੇ ਔਰ ਲੰਬੀ ਵਾਲੇ ਖਿਡਾਰੀ ਕਰੇ ਆਪਾਂ ਕਹਿੰਦੇ ਢੇਰੀ ਢੇਰੀ ਸੁੱਟ ਕਰਨ ਲੱਗ ਪਏ।
ਕੀ ਗੱਲ ਹੋ ਗਈ? ਆਉਂਦਾ ਪਿਆ ਨੰਬਰ ਲੈ ਆਇਆ,
ਔਰ ਮਿੱਡੇ ਵਾਲੇ ਦੀ ਰੇਡ, ਔਰ ਨੰਬਰ ਕਹਿੰਦੇ ਔਰ ਕਦੇ ਲੰਬੀ ਵਾਲਾ ਗਿਆ।
ਲੈ ਗਿਆ, ਲੈ ਨਿਬੜ ਗਿਆ।
ਕਿਹੜੀ ਟੀਮ ਜਿੱਤ ਗਈ? ਲੰਬੀ ਦੀ ਜਿੱਤ ਗਈ।
ਅਗਲਾ ਮੈਚ, ਅਗਲੀ ਟੀਮ ਆ ਜਾਓ ਬਾਈ, ਬੋਲਿੰਗ ਟੀਮ ਕਿਹੜੀ ਅਗਲੀ?
ਸਿੱਖ ਵਾਲਾ ਤੇ ਚੌੜਕੀਆਂ ਦੋਵੇਂ ਟੀਮਾਂ ਨੇ ਦਾ ਹੱਥ ਕਦਾ ਚੱਕਦੇ ਜੀ। ਸਿੱਖ ਵਾਲਾ ਤੇ ਜੋੜਕੀਆਂ, ਪਿੰਡ ਸਿੱਖ ਵਾਲਾ ਤੇ ਜੋੜਕੀਆਂ।
ਦੂਜਾ ਸਿੱਖ ਵਾਲਾ ਤੇ ਜੋੜਕੀਆਂ, ਦੋਨੇ ਟੀਮਾਂ ਆ ਗਈਆਂ ਤਾਂ ਹੱਥ ਖੜੇ ਕਰੋ ਬਾਈ। ਅਗਲੀ ਟੀਮ ਵੀ ਅਨਾਉਂਸ ਕਰੋ।
ਉਹ ਮੁੰਡਾ ਕੇ ਬਾਹਰ ਕੱਢਤਾ ਓਏ, ਉਹ ਜਿਹੜਾ ਬਾਹਰ ਕੱਢਿਆ।
ਹਾਂਜੀ, ਸਿੱਖ ਵਾਲਾ ਵਰਸਿਸ ਜੌੜਕੀ, ਵਾੜਾ ਤੇ ਵਧਾਈਆਂ, ਵਾੜਾ ਦਰਾਕਾ ਤੇ ਵਧਾਈਆਂ।
ਕੋਈ ਲਾਈ ਓਏ ਜੋ
ਜਲਦ ਤੋਂ ਜਲਦ ਇਹ ਟੀਮਾਂ ਗਰਾਊਂਡ ਦੇ ਲਾਗੇ ਆ ਜਾਣ, ਹੱਥ ਬੰਨ੍ਹ ਕੇ ਬੇਨਤੀ ਹੈ।
ਆਹੋ ਲੈ
ਠੀਕ ਹੈ ਜੀ, ਸਿੱਖ ਵਾਲੇ ਦੇ ਪਲੇਅਰ ਹੱਥ ਖੜਾ ਕਰਨ ਬਈ ਸਿੱਖ ਵਾਲੇ।
ਹੁਣ ਤਰਾਜ ਲਾਉਣ ਲੱਗੇ, ਪਹਿਲਾਂ ਹੀ ਆ ਜਾ।
ਠੀਕ ਹੈ ਜੀ, ਜੌੜਕੀ ਪਿੰਡ ਦੇ ਭਲਵਾਨ ਜਿਹੜੇ ਸੜਕ ਵਾਲੇ ਪਾਸੇ ਆ ਗਏ ਆ ਜੀ।
ਸਟਾਰਟ ਕਰਾਓ ਬਾਈ ਮੈਚ, ਜਲਦੀ ਸਟਾਰਟ ਕਰਾਓ।
ਮੈਚ ਜਿਹੜਾ ਜਲਦ ਤੋਂ ਜਲਦ ਸ਼ੁਰੂਆਤ ਕਰਵਾ ਦਈਏ।
ਅਗਲੀ ਟੀਮ ਬੋਲ ਦਿਓ, ਅਗਲੀ ਟੀਮ ਬੋਲ ਦਿਓ।
ਬੋਲਤੀ ਹੈ ਜੀ, ਵਾੜਾ ਦਰਾਕਾ ਤੇ ਵਧਾਈਆਂ, ਵਾੜਾ ਦਰਾਕਾ ਵਰਸਸ ਵਧਾਈਆਂ।
ਹੁਣ ਉਹਨੂੰ ਬਾਹਰ ਵੇਟ ਜ਼ਿਆਦੇ ਆ ਉਹਦਾ।
ਵਾੜਾ ਦਰਾਕਾ ਦੇ ਵਰਸਸ ਵਧਾਈਆਂ। ਇਹ ਭਰਾ ਜੀ ਅਗਲੀਆਂ ਟੀਮਾਂ ਨੇ ਇਹ ਵੀ ਤਿਆਰੀ ਰੱਖਣ ਜੀ, ਸਾਡਾ ਲੋਡ ਕਰਾ ਦਿਓ ਭਰਾ ਜੀ।
ਟਾਂਗ ਵਾਲੇ ਆ ਜੀ ਹੁਣ।
ਸਿੱਖ ਵਾਲੇ ਦੀ ਟੀਮ ਕਿਹੜੇ ਪਾਸੇ ਹੈ ਜੀ?
ਨਹੀਂ ਨਹੀਂ।
ਹੱਥ ਚੱਕਦੇ ਜੀ ਭਰਾ ਜੀ, ਸਿੱਖ ਵਾਲੇ ਦੀ ਕਿਹੜੇ ਪਾਸੇ ਆ? ਓਕੇ ਜੀ, ਆਪਾਂ ਜੀ ਸਿੱਖ ਵਾਲੇ ਦੀ ਟੀਮ ਇਹਦੇ ਜੀ ਮਰੋਟ ਵਾਲੇ ਪਾਸੇ ਆ ਗਈ ਆ ਤੇ ਇਧਰਲੇ ਪਾਸੇ ਜੋੜ ਕੇ ਦੀ ਟੀਮ ਹੈ ਜੀ ਵਾਲੀਬਾਲ ਵਾਲੇ ਗਰਾਊਂਡ ਦੇ ਪਾਸੇ, ਪਿੰਡ ਵਾਲੇ ਪਾਸੇ ਵਾਲੀਬਾਲ ਦੀ, ਵਾਲੀਬਾਲ ਵਾਲੇ ਗਰਾਊਂਡ ਵਾਲੇ ਪਾਸੇ ਕਹਿੰਦੇ ਮੇਰੇ ਮਿੱਤਰੋ ਜੋੜ ਕੇ ਦੀ ਟੀਮ ਆ। ਉਹ ਪੌਰੀ ਰੇ ਇਹਨੇ ਜੋੜ ਕੇ ਦੀ ਪਾਈ ਹੋਈ ਰੇਡ। ਸਿੱਖ ਵਾਲੇ ਦੋ ਦੋਵਾਂ ਦੇ ਵਿੱਚ ਵੇਖਾਂਗੇ ਕਿਹੜਾ ਨਾਲ ਗੱਭਰੂ ਟਰਾਈ ਕਰਦਾ।
ਆਪਾਂ ਲੜਿਆ ਤੋਂ ਕੀ ਲੈਣਾ? ਉਹ ਮੁੰਡੇ ਵਾਲਾ ਇੱਕ ਲੈਣਾ, ਇੱਕ ਪਾਸੇ 3 ਕਿਲੋ ਵਾਲੇ ਦੀ, ਇੱਕ ਤਾਂ ਦੂਜੀ ਪੱਲੇ ਵੀ ਆਪ ਹੀ ਰੱਖ ਕੇ ਖੇਡ ਲੋ।
ਉਹ ਇੱਕ ਨੇ ਕੀਤੀ ਹੋਈ ਟਰਾਈ, ਓਏ ਹਿੰਦੀ ਹੀ ਬੱਲੇ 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 ਬੱਲੇ।
ਬਾਲਟੀ ਕਿੱਥੇ
ਹਾਂ ਨੰਬਰ ਕਰੇ ਰੇਡਰ ਦਾ, ਹਾਂ ਨੰਬਰ ਕਰੇ ਰੇਡਰ ਦਾ। ਉਹ ਕਦੇ ਜਿੱਤ ਬਾਈ ਨਹੀਂ ਛੱਡੀ, ਤੱਕ ਹਜ਼ਾਰੇ ਜਾਂਦੇ ਨੇ। ਕਦੇ ਜਿੱਤ ਬਾਈ ਨਹੀਂ ਛੱਡੀ, ਉਹ ਤੱਕ ਹਜ਼ਾਰੇ ਜਾਂਦੇ ਨੇ। ਉਹ ਬੱਲਿਆ ਮਾਰੇ ਦਿਲ ਦੇ ਵਿੱਚ ਮਿਰਚੇ ਮਾਰੇ ਜਾਂਦੇ ਨੇ। ਓਏ ਬਾਹਲੇ ਤੱਤੇ ਤਵੇ ਤੇ ਰੋਟੀ ਸਰਦੀ ਹੁੰਦੀ ਆ।
ਗਰਾਊਂਡ ਤੋਂ ਬਾਹਰ ਆ ਬਾਈ ਜਿਹੜੇ ਨਹੀਂ ਖੇਡਦੇ, ਗਰਾਊਂਡ ਕਲੀਅਰ ਹੋਣਾ ਚਾਹੀਦਾ ਹੈ।
ਠੀਕ ਆ ਜੀ, ਗਰਾਊਂਡ ਭਰਾ ਜੀ ਕਲੀਅਰ ਹੋਣਾ ਚਾਹੀਦਾ। ਉਹ ਕੀ
ਅਗਲੀਆਂ ਟੀਮਾਂ ਬਣਾਓ ਬਾਈ।
ਵਾੜਾ ਦਰਾਕਾ,
ਗਰਾਊਂਡ ਦੇ ਵਿੱਚ ਬਾਈ ਟੀਮ ਤੋਂ ਬਿਨਾਂ ਕੋਈ ਬੰਦਾ ਨਾ ਜਾਵੇ।
ਵਾੜਾ ਦਰਾਕਾ ਦੇ ਵਧਾਈਆਂ ਜੀ। ਅਗਲਾ ਮੈਚ ਹੈ ਜੀ, ਇਹ ਵੀ ਤਿਆਰ ਰਹਿਣ। ਕਦੇ ਜਿੱਤ ਬਾਈ ਨਹੀਂ ਛੱਡੀ, ਤਖਤ ਹਜ਼ਾਰੇ ਜਾਂਦੇ ਨੇ।
ਹਰਮਨ ਮੂਵ ਹਰਮਨ ਕੋਲ ਸੀ।
ਕਦੇ ਜਿੱਤ ਬਾਈ ਨਹੀਂ ਛੱਡੀ, ਤਖਤ ਹਜ਼ਾਰੇ ਢਾਕੇ ਤੇ।
ਹਰਮਨ ਮੂਵ ਸਪਰੇਅ ਲੈ ਕੇ ਆ ਬਾਈ। ਹਰਮਨ ਕਿੱਥੇ ਆ? ਤੇਰੇ ਕੋਲੇ ਸੀ। ਬਾਹਰ ਆ ਜਾ ਬਸ ਗਰਾਊਂਡ ਤੋਂ ਫੜ ਕੇ ਉੱਤੋਂ।
ਔਰ ਜੱਫਾ ਲਾ ਕੇ ਗੱਭਰੂ ਨੇ ਬੱਲੇ ਬੱਲੇ ਕਰਵਾਤੀ ਹੈ ਜੀ। ਆਉਣਾ ਟੀਮਾਂ ਵੀ ਤਿਆਰ ਰਹਿਣ। ਵਾੜਾ ਦਰਾਕਾ ਦੇ ਵਧਾਈਆਂ।
ਖੇਡਦੇ ਯਾਰ ਮਾੜਾ ਮੋਟਾ ਯਾਰ, ਖੇਡਦੇ ਜਵਾਕ ਜੇ।
ਆਓ ਜੀ ਕਬੱਡੀ ਪਾਓ। ਆ ਜੋੜਕਿਆਂ ਦੇ ਦੋੜੇ।
ਅਗਲੀਆਂ ਟੀਮਾਂ ਬੋਲਦੇ ਬਈ।
ਵਾੜਾ ਦਰਾਕਾ ਦੇ ਜੀ ਵਧਾਈਆਂ। ਇਹ ਟੀਮਾਂ ਦੋਵੇਂ ਤਿਆਰ ਰਹਿਣ ਜੀ। ਉਧਰੋਂ ਮੰਟੋਵਾਲ ਦੇ ਜੱਫਾ ਲੱਗੂ, ਜੱਫਾ ਲੱਗੂ।
ਬਾ ਨਿਕਲ ਗਿਆ ਫੇਰ, ਫੜ ਲਿਆ ਓਏ।
ਆਓ ਮਿੰਟ ਲਾ ਦੇ ਘਬਰਾਣੇ, ਜੱਫਾ ਲਾ ਕੇ, ਜੱਫਾ ਲਾ ਕੇ, ਜੱਫਾ ਲਾ ਕੇ ਬੱਲੇ ਬੱਲੇ ਕਰਵਾਤੀ ਆ ਗੱਭਰੂ ਨੇ।
ਤਕੜਾ ਬਣਿਆ ਯਾਰ ਉਹ ਅੱਲਾ। ਭੇਡ ਦੇ ਨੇੜੇ ਵਾਲੀ ਗੱਲ ਹੋ ਗਈ ਨਾ।
ਔਰ ਜੱਫਾ ਲਾ ਕੇ ਭਰਾ ਜੀ ਬੱਲੇ ਬੱਲੇ ਕਰਵਾਤੀ ਆ। ਵਾੜਾ ਦਰਾਕਾ ਤੇ ਵਧਾਈਆਂ। ਆਓ ਜੀ ਭਰਾ ਜੀ, ਅਗਲਾ ਮੈਚ ਹੈ ਜੀ। ਇਹ ਵੀ ਟੀਮਾਂ ਤਿਆਰ ਰਹਿਣ। ਆਓ ਜੀ ਕਬੱਡੀ। ਹੋ ਜੋੜਕਿਆਂ ਦਾ ਪਾ ਵੀ ਕਬੱਡੀ। ਪਾਣੀ ਦੀ ਠੰਡੇ ਠਾਰ, ਪਾਣੀ ਦੀ ਘੁੱਟ ਭਰੀ ਹੋਈ, ਮੌਲਾ ਕਰੇ ਭਲੀ। ਉਧਰੋਂ ਕਦੇ ਸਿੱਖ ਵਾਲੇ ਦੇ ਦੋ ਨੇ, ਦੋਵਾਂ ਦੇ ਵਿੱਚੋਂ ਵੇਖਾਂਗੇ ਕਿਹੜਾ ਨਾਨਕ ਟਰਾਈ ਕਰਦਾ, ਕਿਹੜਾ ਨਾਨਕ ਗੱਭਰੂ ਟਰਾਈ ਕਰਦਾ। ਆਓ ਇੱਕ ਨੇ ਕੀਤੀ ਹੋਈ ਟਰਾਈ, ਆਓ ਇੱਕ ਨੇ ਕੀਤੀ ਹੋਈ ਟਰਾਈ।
ਬਸ ਵੀ ਉਹ ਨਹੀਂ ਲੈਣ ਦਾ।
ਲਿਆ ਕੀਤਾ, ਲਿਆ ਕੀਤਾ, ਫੜ ਲਿਆ ਕੀਤਾ।
ਬੜੇ ਗੇੜੇ ਖਾ
ਉਹ ਗੱਭਰੂ ਨੇ ਜੱਫਾ ਲਾ ਕੇ ਬੱਲੇ ਬੱਲੇ ਕਰਵਾਤੀ ਹੈ। ਮੰਤ ਲਾਈ ਦਾ ਜੱਫਾ, ਠਾ ਠਾ।
ਬਾਲੇ ਗੇੜੇ ਖਾਦੇ ਮੁੰਡੇ ਨੇ ਯਾਰ, ਕਮਾਲ ਕਰ।
ਗੱਭਰੂ ਨੇ ਜੱਫਾ ਲਾ ਕੇ ਬੱਲੇ ਬੱਲੇ ਕਰਵਾਤੀ ਹੈ।
ਜਿਆਦਾ ਇੱਕ ਵਾਰੀ ਲੱਤ ਨੂੰ ਹੱਥ ਟਾਈਟ ਪੈ ਗਿਆ ਨਾ, ਉਸ ਤੋਂ ਬਾਅਦ ਮੁਸ਼ਕਲ ਹੋ ਜਾਂਦੀ ਆ।
ਆਓ ਜੀ ਪਾਈ।
ਹਾਂ, ਉਹ ਤਾਂ ਜ਼ੋਰ ਨਾ ਲਾਵੇ ਬੰਦਾ ਯਾਰ।
ਨਾ ਲਾਵੇ।
ਹਾਂ।
ਆਓ ਕਰੇ ਤੋੜੇ ਦੋਵੇਂ ਮਿੰਟ ਲਾਈ ਦਾ ਭਰਾ। ਇਹ ਆਪਾਂ ਦੋ ਵੀਰ ਨਹੀਂ, ਇੱਕ ਮੁੰਸ਼ੀ ਦੇ ਇੱਕ ਪਟਵਾਰੀ ਦੇ।
ਅਗਲੀਆਂ ਟੀਮਾਂ ਦਾ ਚੌਥਾ ਦੋ।
ਮੈਂ ਲੱਗਦਾ ਦੋਵਾਂ ਨੇ ਟਰਾਈ ਕਰਕੇ ਵੇਖੀ ਸੀ। ਗੱਭਰੂ ਕਹਿੰਦੇ ਆਦੇ ਪਾੜੇ ਨੰਬਰ ਲੈ ਕੇ ਹੋ ਗਿਆ। ਖੜੋ ਜੀ। ਉਧਰੋਂ ਕਰੇ ਸਿੱਧੇ ਹਾਰ, ਪਾਣੀ ਦੀ ਭਰੀ ਹੋਈ ਘੁੱਟ, ਮੌਲਾ ਕਰੇ ਭਲੀ। ਉਧਰੋਂ ਕਰੇ ਭਰਾ ਜੀ ਦੋਵਾਂ ਦੇ ਵਿੱਚੋਂ ਵੇਖਾਂਗੇ ਕਿਹੜਾ ਨਾਨਕ ਗੱਭਰੂ ਟਰਾਈ ਕਰਦਾ। ਰੱਬਾ ਦੋ ਗਈ ਵੀਰ, ਇੱਕ ਮੁੰਸ਼ੀ ਇੱਕ ਪਟਵਾਰੀ ਦੇ। ਉਹ ਪਟਵਾਰੀ ਨੇ ਕੀਤੀ ਹੋਈ ਟਰਾਈ, ਉਹ ਪਟਵਾਰੀ ਨੇ ਕੀਤੀ ਹੋਈ ਟਰਾਈ।
ਓਏ, ਮੈਂ ਤਾਂ ਪੱਕਾ ਹੀ ਆ ਬੰਦਾ ਯਾਰ ਉਹ।
ਉਹ ਪਟਵਾਰੀ ਹੈ ਪਿੰਡ ਸਿੱਖ ਵਾਲੇ ਦਾ
ਮੈਂ ਤਾਂ ਪੱਕਾ ਹੀ ਆ ਬੰਦਾ।
ਜਾਣ ਨਹੀਂ ਦਿੰਦਾ ਉਹਨੂੰ, ਨਹੀਂ ਜਾਣ ਦਿੰਦਾ।
ਮੁੰਡਾ। ਉਹ ਪਟਵਾਰੀ ਹੈ।
ਅੱਛਾ, ਉਹ ਨਿਕਲ ਗਿਆ ਓਏ।
ਉਧਰੋਂ ਕਹਿੰਦੇ ਗੱਭਰੂ ਨੇ ਪਾਲੇ ਜੋੜਦਾ ਨੰਬਰ ਆਪਣੇ। ਬਾਬਾ ਜੀ ਮੈਚ ਤੇ ਮੇਰੇ ਵਾਲੇ ਤੇ।
ਲਓ ਸਾਹਮਣੇ ਮੁਕਾਬਲਾ ਬੜਾ ਰੌਚਕ ਚੱਲ ਰਿਹਾ ਦਰਸ਼ਕ ਵੀਰਿਓ। ਲਓ ਸਾਹਮਣੇ ਪੁਆਇੰਟ ਜਿਹੜਾ ਜਾਫੀ ਨੇ ਆਪਣੀ ਟੀਮ ਦੇ ਲਈ ਗੱਭਰੂ ਨੇ ਜੋੜ ਦਿੱਤਾ। ਅਗਲੀ ਕਬੱਡੀ ਚੱਲ ਵੀ ਨੌਜਵਾਨਾਂ, ਪਾ ਵੀ ਗੱਭਰੂ ਕਬੱਡੀ। ਨਾਲ ਹੀ ਇਸ ਤੋਂ ਅਗਲੀਆਂ ਟੀਮਾਂ ਜਲਦ ਤੋਂ ਜਲਦ ਵਾੜਾ ਦਰਾਕਾ ਦੇ ਵਧਾਈਆਂ।
ਅਗਲਾ ਮੈਚ ਬੋਲੋ ਬਈ। ਨੰਬਰ ਦੱਸਿਆ ਕਰੋ ਕਿੰਨੇ।
ਨਹੀਂ, ਮੈਚ ਚੱਲੀ ਜਾਂਦਾ ਜੀ।
ਧਿਆਨ ਰੱਖਣਾ ਤੂੰ ਉਧਰ ਹੀ।
ਮੈਚ ਚੱਲੀ ਜਾਂਦਾ ਚੁੱਕ ਸਾਹਿਬ, ਠੀਕ ਹੈ ਜੀ। ਚੱਲ ਵੀ ਨੌਜਵਾਨਾਂ, ਪਾ ਵੀ ਗੱਭਰੂ ਕਬੱਡੀ। ਜੌੜਕੀ ਪਿੰਡ ਹੈ ਨੌਜਵਾਨ ਦਾ ਮੇਰੇ ਪੰਜਾਬੀ ਵੀਰੋ। ਕਬੱਡੀ ਕਬੱਡੀ ਕਰਦਾ ਹੋਇਆ ਵਿਰੋਧੀਆਂ ਦੇ ਪਾਲੇ ਦੇ ਵਿੱਚ ਲਓ ਮਾਰੀ ਛਾਲ ਗੱਭਰੂ ਨੇ, ਪਰ ਦੂਜੇ ਪਾਸੇ ਨੌਜਵਾਨ ਲਾ ਲਾ ਕੇ ਸੁੱਟਦਾ। ਆਓ ਵੇਖੋ ਪੁਆਇੰਟ ਜਿਹੜਾ ਡਿੱਗਦਾ ਢਹਿੰਦਾ ਪੁਆਇੰਟ ਗੱਭਰੂ ਨੇ ਜਿਹੜਾ ਧਾਵੀ ਨੇ ਆਪਣੀ ਟੀਮ ਦੇ ਲਈ ਜੋੜ ਦਿੱਤਾ। ਅਗਲੀ ਕਬੱਡੀ ਲਓ ਸਾਹਮਣੇ, ਆਹ ਵੇਖੋ ਮੇਵਾ ਸਿੰਘ ਜੀ, ਆਹ ਜਿਹੜੀ ਕਬੱਡੀ ਤਾਂ ਕਹਿੰਦੇ ਵੀ ਇੱਕ ਅੱਧੇ ਸਕਿੰਟ ਦੇ ਵਿੱਚ ਹੀ ਪਈ ਹੋਵੇਗੀ। ਪਾ ਵੀ ਨੌਜਵਾਨਾਂ ਕਬੱਡੀ, ਕਿਹੜੇ ਨੌਜਵਾਨ ਨੇ ਬੋਲਣਾ ਤਾਂ ਵਾੜਾ ਦਰਾਕਾ ਵਰਸਿਸ ਵਧਾਈਆਂ ਪਿੰਡ ਦੀ ਟੀਮ ਜਲਦ ਤੋਂ ਜਲਦ ਵਿੱਚ ਆ ਜਾਵੇ। ਰੱਬੋ ਦਾ ਹਰਵਿੰਦਰ ਸੇਵਕ ਪਿੰਡ ਸਰਾਵਾਂ ਦਾ, ਵਿੱਚ ਮੈਦਾਨ ਦੇ ਲੋਕੋ ਜ਼ੋਰ ਦਿਖਾਉਂਦੇ ਬਾਹਾਂ ਦਾ, ਚੁੱਕ ਲਿਆਉਂਦਾ ਢੇਰੀਆਂ ਤੋਂ ਕਿੰਦਾ ਕਕਰਾਲੇ ਦਾ, ਨਹੀਂ ਕੋਮਲਾ ਸਾਨੀ ਕੋਈ ਬਾਜੀ ਜੰਡ ਵਾਲੇ ਦਾ, ਬਾਜੀ ਜੰਡ ਵਾਲੇ ਦਾ। ਲਾਓ ਵਾਹ ਨੌਜਵਾਨਾਂ ਗੱਭਰੂਆ ਪੁਆਇੰਟ। ਹਾਂਜੀ, ਦੀਪੂ ਸਾਡਾ ਵੀਰ ਨਹੀਂ ਮੰਨਦਾ ਮੈਂ ਜਿਹੜਾ ਸਮਾਪਤ। ਹਾਂਜੀ, ਜੌਰਕੀਆਂ ਦੀ ਟੀਮ ਜੇਤੂ ਆ ਬਾਈ ਜੀ, ਨੋਟ ਕਰੋ ਜੌਰਕੀਆਂ।
ਅਗਲੀਆਂ ਟੀਮਾਂ ਆ ਜਾਓ ਬਈ, ਅਗਲਾ ਮੈਚ ਫਿਰ ਬੋਲ ਦਿਓ ਜਰਾ।
ਵਾੜਾ ਦਰਾਕਾ ਆਵੇ ਬਾਈ ਤੇ ਵਧਾਈਆਂ, ਵਾੜਾ ਦਰਾਕਾ ਤੇ ਵਧਾਈਆਂ, ਗਰਾਊਂਡ ਦੇ ਵਿੱਚ ਆ ਜਾ। ਵਾੜਾ ਦਰਾਕਾ ਤੇ ਵਧਾਈਆਂ,
ਵਾੜਾ ਦੜਾਕਾ ਤੇ ਵਧਾਈਆਂ।
ਵਾੜਾ ਦਰਾਕਾ ਕੋਈ ਗੱਲ ਨਹੀਂ, ਅਜੇ ਮੁੰਡਾ ਨਵਾਂ ਜੀ, ਕੋਈ ਗੱਲ ਨਹੀਂ। ਵਾੜਾ ਦਰਾਕਾ ਵਰਸਿਸ ਵਧਾਈਆਂ।
ਆ ਮੈਚ ਦੂਸਰੇ ਪੂਲ ਦਾ ਲਾਸਟ ਮੈਚ ਹੈ ਬਾਈ, ਦੂਸਰੇ ਪੂਲ ਦਾ ਲਾਸਟ ਮੈਚ ਹੈ ਇਹ।
ਹਾਂਜੀ, ਵਾੜਾ ਦਰਾਕਾ ਵਰਸਿਸ ਵਧਾਈਆਂ। ਹਾਂਜੀ ਹਾਂਜੀ
ਹਾਂ, ਤੋਂ ਬਾਅਦ ਖਿਡਾਰੀ ਜਿਹੜੇ ਮੈਚ ਜਿੱਤ ਕੇ ਗਏ ਆ, ਨੇੜੇ ਹੀ ਰਹਿਣ, ਆਪਾਂ ਟਾਈਆਂ ਪਾਉਣੀਆਂ ਦੁਬਾਰਾ। ਸ਼ਨੀ ਮੰਦਰ ਵੱਲੋਂ ਸਾਰੀਆਂ ਸੰਗਤਾਂ ਦਾ ਬਹੁਤ ਬਹੁਤ ਧੰਨਵਾਦ ਕੀਤਾ ਜਾਂਦਾ ਹੈ ਜੋ ਇਸ ਵਾਰ ਕਬੱਡੀ ਦਾ ਪ੍ਰਦਰਸ਼ਨ ਦੂਸਰਾ ਟੂਰਨਾਮੈਂਟ ਚੱਲ ਰਿਹਾ ਹੈ। ਸੰਗਠਨ ਵੱਲੋਂ ਵੀ ਬਹੁਤ ਵੱਡਾ ਯੋਗਦਾਨ ਆਇਆ ਹੈ। ਸਾਰਿਆਂ ਦਾ ਮੈਂ ਬਹੁਤ ਬਹੁਤ ਧੰਨਵਾਦ ਕਰਦਾ। ਪੁਲਿਸ ਪ੍ਰਸ਼ਾਸਨ ਦਾ, ਉਹਨਾਂ ਦਾ ਵੀ ਬਹੁਤ ਧੰਨਵਾਦ, ਸੇਵਾ ਨਿਭਾ ਰਹੇ ਨੇ, ਉਹਨਾਂ ਨੂੰ ਵੀ ਜੀ ਆਇਆਂ ਆਖਦੇ ਹਾਂ, ਬਹੁਤ ਧੰਨਵਾਦ ਕਰਦੇ ਹਾਂ।
ਹਾਂਜੀ, ਵਾੜੇ ਦਰਾਕੇ ਦੇ ਪਲੇਅਰ ਹੱਥ ਖੜਾ ਕਰਨ ਬਾਈ। ਵਾੜਾ ਦਰਾਕਾ ਸੜਕ ਵਾਲੇ ਪਾਸੇ ਔਰ ਵਧਾਈਆਂ ਪਿੰਡ ਦੀ ਟੀਮ ਪਿੰਡ ਵਾਲੇ ਪਾਸੇ। ਲਓ ਪਹਿਲੀ ਕਬੱਡੀ, ਜ਼ਖਮੀ ਹੋਇਆ ਸ਼ੇਰ ਮੇਰੇ ਪੰਜਾਬੀ ਵੀਰੋ ਨੌਜਵਾਨ ਇਸ ਵੇਲੇ। ਲਓ ਵਧਾਈਆਂ ਪਿੰਡ ਦੀ ਧਰਤੀ, ਪਰ ਆਹ ਵੇਖੋ ਨੌਜਵਾਨ ਇੱਕ ਪਾਸਿਓਂ ਇੱਕ ਹੈਲੋ ਟੱਚ ਕੀਤਾ ਤੇ ਪੁਆਇੰਟ ਜਿਹੜਾ ਵੇਖੋ ਇਸ ਵੇਲੇ ਕੀ ਬਣਦਾ, ਕੀ ਧਾਵੀ ਰਹਿੰਦਾ ਹੈ ਜਾਂ ਮੁੜਦਾ। ਸਾਊਂਡ ਵਾਲੇ ਵੀਰ ਨੂੰ ਬੇਨਤੀ ਹੈ ਵੀ ਥੋੜਾ ਜਿਹਾ ਕਟਿੰਗ ਕਰਦਾ ਨੌਜਵਾਨਾਂ, ਜੇ ਸੈੱਟ ਚੇਂਜ ਕਰਨੇ ਆ ਤਾਂ ਕਰਦੇ ਵੀਰਿਆ। ਲਓ ਅਗਲੀ ਕਬੱਡੀ ਚੱਲ ਵੀ ਨੌਜਵਾਨਾਂ, ਪਾ ਵੀ ਗੱਭਰੂ ਕਬੱਡੀ। ਵਾੜਾ ਦਰਾਕਾ ਪਿੰਡ ਹੈ, ਕਾਲੂ ਨਾਮ ਹੈ ਇਸ ਨੌਜਵਾਨ ਗੱਭਰੂ ਦਾ। ਲਓ ਕਬੱਡੀ ਕਬੱਡੀ ਕਰਦਾ ਹੋਇਆ ਵਿਰੋਧੀਆਂ ਦੇ ਪਾਲੇ ਦੇ ਵਿੱਚ, ਪਰ ਦੂਜੇ ਪਾਸੇ ਲਓ ਪੁਆਇੰਟ ਲੈ ਕੇ ਗੱਭਰੂ ਆਪਣੇ ਪਾਲੇ। ਚੁੱਕ ਸਾਹਿਬ ਚੱਕੋ ਮਾਈਕ।
ਬਹੁਤ ਸੋਹਣਾ ਪ੍ਰਦਰਸ਼ਨ ਕਰ ਰਹੀਆਂ ਵੀ ਟੀਮਾਂ, ਬਹੁਤ ਅੱਛਾ ਦਿਲ ਜਾਨ ਨਾਲ ਖੇਡ ਰਹੇ ਆ, ਸਾਰਿਆਂ ਦਾ ਬੜਾ ਧੰਨਵਾਦ। ਜਿੰਨੇ ਵੀ ਸੇਵਾ ਵਿੱਚ ਲੱਗੇ ਆ, ਮੇਵਾ ਭੁੱਲਰ, ਹਰਮਨ, ਡੀਸੀ ਬਾਈ ਔਰ ਹੋਰ ਵੀ ਜਿੰਨੇ ਦੇਖ ਰਹੇ ਆ। ਸਾਡਾ ਇੱਕ ਮਿੱਤਰ ਸੀ। ਹੁਣ ਕੋਈ ਇਤਰਾਜ਼ ਨਹੀਂ ਮੰਨਿਆ ਜਾਊ ਬਾਈ, ਬਾਹਰ ਦਾ ਅੰਦਰ ਦਾ ਪਹਿਲਾਂ ਪਹਿਲਾਂ ਫੋਨ ਖੇਡ ਗਿਆ, ਬਸ ਜਦੋਂ ਹਾਰ ਕੇ ਤੁਹਾਡਾ ਆਹੀ ਕੰਮ ਹੁੰਦਾ, ਰੌਲਾ ਪਾਈਏ, ਕੋਈ ਕਿਸੇ ਦੀ ਕੋਈ ਨਹੀਂ ਇਸ ਵਿਸ਼ੇ ਨੂੰ ਲੈ ਕੇ। ਬਾਈ ਜੀ ਕੋਈ ਇਤਰਾਜ਼ ਨਹੀਂ, ਜਦੋਂ ਇੱਕ ਵਾਰੀ ਖੇਡ ਕੇ ਆਉਣਾ, ਪਹਿਲਾ ਮੈਚ ਖੇਡ ਕੇ ਆਉਣਾ ਨਹੀਂ ਬਸ। ਉਹ ਯਾਰ ਅਗਲੀ ਟੀਮ ਬਣਾਓ, ਇਹਨਾਂ ਨੂੰ ਸਕ੍ਰੈਚ ਕਰੋ, ਅਗਲੀ ਟੀਮ ਬਣਾਓ ਯਾਰ।
ਬਾਈ ਜੀ, ਇਹ ਅਖੀਰਲਾ ਮੈਚ ਸੀਗਾ ਚੁੱਗ ਸਾਹਿਬ, ਇਹ ਅਖੀਰਲਾ ਮੈਚ ਹੀ ਸੀਗਾ ਜੀ।
ਬਾਈ ਪਹਿਲਾ ਮੈਚ ਖੇਡ ਗਏ ਆ, ਹੁਣ ਕਾਹਤੋਂ ਇਤਰਾਜ਼ ਲਾਉਂਦੇ ਆ? ਨਹੀਂ ਨਹੀਂ ਬਾਈ ਜੀ, ਕੋਈ ਇਤਰਾਜ਼ ਨਹੀਂ ਮੰਨਿਆ ਜਾਊਗਾ। ਤੂੰ ਯਾਰ ਟਾਂਗਾ ਪਵਾ, ਟਾਂਗਾ ਪਵਾ।
ਭੈਣ ਮਾਂ ਤਰਾ ਵੀ ਆ।
ਉਹ ਬਾਈ ਟਾਂਗਾ ਪੈਣ ਲੱਗੀਆਂ, ਜਿਹੜੀਆਂ ਟੀਮਾਂ ਜਿੱਤ ਕੇ ਗਈਆਂ ਉਹ ਆ ਜਾਣ ਬਸ। ਇਹ ਚੱਲੀ ਜਾਂਦਾ ਹੁੰਦਾ, ਇਹਨਾਂ ਨੂੰ ਮਾਰੀ ਜਾਂਦੇ ਮੱਥਾ, ਕੋਈ ਲੋੜ ਨਹੀਂ। ਇਹ ਸਾਡੇ ਪਿੰਡ ਦੇ ਹੀ ਹੈਗੇ ਇੱਕ ਦੋ ਜਣੇ, ਹੌਲੀ ਕਿਤੇ ਨੇ ਸੁਰਖੀ ਛੱਡ ਜਾਂਦੇ ਆ, ਹੋਰ ਕੁਝ ਵੀ ਨਹੀਂਗਾ। ਪਹਿਲਾ ਮੈਚ ਖੇਡ ਕੇ ਆ ਸਾਰੇ, ਹੁਣ ਤੁਹਾਨੂੰ ਇਤਰਾਜ਼ ਲਾਉਣਾ ਆ। ਉਹ ਬਾਈ ਟਾਂਗਾਂ ਪੈਣ ਲੱਗੀਆਂ, ਜਿਹੜੀਆਂ ਟੀਮਾਂ ਜਿੱਤ ਕੇ ਗਈਆਂ ਸੀ ਉਹ ਆ ਜਾਣ, 50 ਕਿਲੋ ਭਾਰ ਵੱਖ ਦੀਆਂ ਟਾਂਗਾਂ ਪੈਣ ਲੱਗੀਆਂ। ਬਾਈ ਕੋਈ ਖਿਡਾਰੀ ਇਤਰਾਜ਼ ਨਾ ਕਰੇ। ਬੱਲਾ ਵਾਲੀ ਪੰਨੀ ਵਾਲਾ।
ਬਸ ਫਿਰ ਕਬੱਡੀ ਖੇਡੇਗਾ ਨਾ ਤੂੰ?
ਕੀ ਚੱਲਦਾ ਇੱਥੇ?
ਹੋਰ ਕਰੇਗਾ ਯਾਰ, ਕਬੱਡੀ ਖੇਡਿਆ ਕਰੀ ਨਾ ਯਾਰ।
ਆ ਪੱਕਾ ਵੀ ਜੋ ਬਾਲਾ ਹੱਥ ਵੀ ਨਹੀਂ ਹੈਗਾ, ਇਤਰਾਜ਼ ਕਰ ਦਿੰਦੇ ਕਹਿੰਦੇ।
ਅੱਛਾ ਠੀਕ ਹੈ, ਕੋਈ ਗੱਲ ਬਾਈ ਜੀ, ਹੁਣ ਕਿਸੇ ਦਾ ਕੋਈ ਇਤਰਾਜ਼ ਨਹੀਂ ਮੰਨਿਆ ਜਾਊਗਾ।
ਆ ਜਾਓ ਬਈ, ਆ ਬਾਈ ਦੋਵੇਂ ਜਾਣੇ ਆ ਜਾਓ ਯਾਰ, ਆ ਜਾਓ, ਆ ਜਾਓ,
ਜਿਹੜੀ ਟੀਮ ਨੇ ਖੇਡਣਾ ਖੇਡੇ, ਨਹੀਂ ਖੇਡਣਾ ਨਾ ਖੇਡੇ। ਬਿਲਕੁਲ ਜਾਣ ਕੇ ਹਿੱਸਾ ਪਾ ਰਹੇ ਆ ਕਮੇਟੀ
ਆ ਜਾਓ, ਦੋਵੇਂ ਜਾਣੇ ਆ ਜਾਓ।
ਨਹੀਂ, ਮੈਂ ਤਾਂ ਭੱਖ ਪਾ ਦੂੰ ਸਾਰੇ।
ਨੂੰ ਸਾਰੇ। ਸਾਨੂੰ ਪਤਾ ਲੱਗ ਗਿਆ ਜਦੋਂ ਹਾਰਦੇ ਆ ਉਦੋਂ ਕਹਿਣਗੇ ਜਾਂ ਤਾਂ ਵੇਟ ਵੱਧਦਾ ਜਾਂ ਇਤਰਾਜ਼ ਹੈ।
ਸਾਰਾ ਭੰਗ ਭੁੰਗਾ ਹੀ।
ਉਹ ਟਾਂਗਾ ਪੈਣ ਲੱਗੇ ਬਈ, ਆ ਜਾਓ। ਹਾਂ, 6 ਮਿੰਟ ਤਾਂ ਜੀ ਬਸ ਕਰ।